ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਹਣ ਨਾ ਪਾਵੈ ਸੁਰ ਨਰ ਦੇਵਾ। ਕੌਣ ਕੌਣ ਰਹਣ ਨਾ ਪਾਵੈ ਸੁਰ ਨਰ ਦੇਵਾ। ਕੂਠ ਸਿਧਾਰੇ ਕਰ ਮੋਨ ਜਨ ਸੇਵਾ। ਜੀਵਿਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਨੀ ਦਰਸ਼ਨ ਪਾਇਆ। ਮਰਨਾ ਸਭ ਨੇ, ਉਹ ਮਰਨਾ ਹੁੰਦਾ ਸੰਸਾਰ ਦਾ। ਮਹਾਂਪੁਰਖ ਲੀਨ ਹੋ ਜਾਂਦੇ ਨੇ। ਮੈਨੂੰ ਯਾਦ ਆ, ਅਸੀਂ ਕਥਾ ਕਰਦੇ ਹਾਂ, ਜਦੋਂ ਸੂਰਜ ਪ੍ਰਕਾਸ਼ ਦੀ ਕਥਾ ਆਈ, ਜਦੋਂ ਸਰੀਰ ਤਿਆਗਿਆ ਬਾਬਾ ਬੁੱਢਾ ਜੀ ਨੇ, ਛੇਵੇਂ ਪਾਤਸ਼ਾਹ ਕਹਿਣ ਲੱਗੇ, ਆਓ ਆਓ ਮੇਰੇ ਪਿਆਰੇ, ਵਿਆਪਕਤਾ ਦੇ ਵਿੱਚ ਲੀਨ ਹੋ ਜਾਓ। ਇਹ ਬੜੀ ਸਾਧ ਸੰਗਤ ਜੀ ਅਧਿਆਤਮਕ ਡੂੰਘੀ ਗੱਲ ਹੈ। ਜਿਹੜੇ ਅਧਿਆਤਮਕ ਅਭਿਆਸੀ ਬੈਠੇ ਉਹੀ ਸਮਝ ਸਕਦੇ ਆ। ਆਓ ਮੇਰੇ ਪਿਆਰੇ, ਅਧਿਆਤਮਕ ਬਚਨ ਹੈ ਕਿ ਤੁਸੀਂ ਵਿਆਪਕਤਾ ਵਿੱਚ ਲੀਨ ਹੋ ਜਾਓ, ਨਿਰਗੁਣ ਸਰੂਪ 'ਚ ਚਲੇ ਆਓ। ਸੰਤ ਮਹਾਤਮਾ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ ਦੇ ਮਹਾਂਵਾਕ ਅਨੁਸਾਰ ਸਾਰੀ ਜ਼ਿੰਦਗੀ ਬਾਣੀ ਪੜ੍ਹਦੇ ਪੜ੍ਹਦੇ ਸਰੀਰ ਇੱਕ ਵੱਖਰੀ ਚੀਜ਼ ਹੈ, ਆਤਮਾ ਇੰਨੀ ਸ਼ੁੱਧ ਹੋ ਜਾਂਦੀ ਹੈ ਕਿ ਸ਼ਬਦ ਰੂਪ ਹੋ ਜਾਂਦੇ ਆ। ਸ਼ਬਦ ਰੂਪ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਮਾ ਜਾਂਦੇ ਨੇ। ਸ਼ਬਦ ਵਿਆਪਕ ਹੈ, ਵਿਆਪਕ ਵਿੱਚ ਕਿਤੇ ਵੀ ਹੋ ਸਕਦੇ ਨੇ ਉਹ, ਕਿਤੇ ਵੀ ਯਾਦ ਕਰੋ ਮਹਾਂਪੁਰਖ। ਮੈਂ ਤੇ ਕਿੰਨਿਆਂ ਬ੍ਰਹਮ ਗਿਆਨੀਆਂ ਦੇ ਨਾਲ ਸੰਗਤ ਕੀਤੀ, ਵਿਛੋੜੇ ਵੀ ਪਏ ਨੇ। ਤਾਂ ਫਿਰ ਉਹ ਮਹਾਂਪੁਰਖ ਇਹੀ ਕਹਿੰਦੇ ਨੇ, ਅਸੀਂ ਕਿਤੇ ਗਏ ਨਹੀਂ ਹੋਏ। ਬਾਬਾ ਜੀ ਦਾ ਫੋਨ ਗਿਆ ਵੀ ਮਹਾਂਪੁਰਖ ਪੂਰੇ ਹੋ ਗਏ। ਮੈਂ ਕਿਹਾ ਕਿਤੇ ਨਹੀਂ ਗਏ ਹੈ, ਉਹ ਸਾਰੇ ਇੱਥੇ ਹੀ ਹੁੰਦੇ ਨੇ। hansali wale ਸੰਤਾਂ ਬਾਰੇ ਵੀ ਜ਼ਿਕਰ ਚੱਲਦਾ ਰਹਿੰਦਾ, ਹੁਣ ਵੀ ਉਹ ਉੱਥੇ ਹੀ ਆਉਂਦੇ ਨੇ, ਦੱਸ ਕੇ ਜਾਂਦੇ ਨੇ, ਆਹ ਭਾਈ ਐਂ ਕਰ ਲਓ, ਆਹ ਭਾਈ ਆਹ ਕਰਮ ਕਰ ਲਓ। ਮਹਿਤੇ ਵੀ ਸੰਤ ਕਰਤਾਰ ਸਿੰਘ ਜੀ ਖਾਲਸਾ ਆ ਕੇ ਦੱਸ ਜਾਂਦੇ ਹੁੰਦੇ ਸੀ, ਭਾਈ ਆਹ ਇੱਥੇ ਐਂ ਬਣਾ ਲਓ, ਹੁਣ ਇੱਥੇ ਐਂ ਬਣਾ ਲਓ। ਸਿਰਫ ਇੱਕ ਸਰੀਰ ਅਲੋਪ ਹੋਇਆ, ਬਸ ਓਹਲਾ ਜਿਹਾ ਕਰ ਗਏ ਆ। ਸਰੀਰ ਨੇ ਤਾਂ ਜਾਣਾ ਹੀ ਜਾਣਾ ਹੁੰਦਾ, ਪਰ ਵਿਆਪਕਤਾ ਵਿੱਚ ਲੀਨ ਹੋ ਗਏ।
ਮੈਨੂੰ ਯੂਕੇ ਦੇ ਵਿੱਚ ਜਦੋਂ ਸਿਮਰਨ ਕਰਦੇ ਸੀ, ਇੱਕ ਲੜਕਾ ਤਾਂ ਸੀ ਕਲੀਨ ਸ਼ੇਵ, ਉੱਠ ਕੇ ਮੈਨੂੰ ਆ ਕੇ ਬਾਅਦ ਚ ਕਹਿੰਦਾ ਰਾੜੇ ਵਾਲੇ ਸੰਤ ਐ ਸਰੂਪ ਚੋਂ ਗੁਰੂ ਗ੍ਰੰਥ ਸਾਹਿਬ ਚੋਂ ਆਏ, ਮੇਰੇ ਸਿਰ ਤੇ ਹੱਥ ਰੱਖਿਆ, ਫੇਰ ਸਰੂਪ ਚ ਨੂੰ ਹੀ ਲੀਨ ਹੋ ਗਏ। ਮੈਂ ਕਿਹਾ ਇਹ ਕਹਿੰਦੇ ਇਹ ਕੀ ਹੈ? ਮੈਂ ਕਿਹਾ ਬ੍ਰਹਮ ਗਿਆਨੀ ਜਿਹੜੇ ਸ਼ਬਦ ਰੂਪ ਹੋ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਲੀਨ ਹੋ ਜਾਂਦੇ। ਸੋ ਬਾਬਾ ਜੀ ਨੂੰ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ ਉਹ ਕਿਤੇ ਨਹੀਂ ਗਏ ਹੈ, ਸਰੀਰ ਕਰਕੇ ਜ਼ਰੂਰ ਦਰਸ਼ਨ ਨਹੀਂ ਹੁੰਦੇ, ਪਰ ਹੋਣਗੇ ਦਰਸ਼ਨ ਜਿਨ੍ਹਾਂ ਦੇ ਬਹੁਤ ਜ਼ਿਆਦਾ ਕਰਮ ਚੰਗੇ ਹੋਣਗੇ, ਮਿਲਣਗੇ ਵੀ ਉਹ। ਹੁਣ ਵੀ ਸੱਚੀ ਗੱਲ ਤਾਂ ਇਹ ਵੀ ਜਦੋਂ ਬਾਬਾ ਜੀ ਬਚਨ ਕਰ ਰਹੇ ਸੀ ਨਾ, ਧਾਰਨਾ ਪੜ੍ਹੀ, ਇਉਂ ਮਹਿਸੂਸ ਹੋ ਰਿਹਾ ਸੀ ਵੀ ਵਿਆਪਕਤਾ ਵਿੱਚੋਂ ਆਸ਼ੀਰਵਾਦ ਦਿੱਤਾ ਮਹਾਂਪੁਰਸ਼ਾਂ ਨੇ, ਸਰੀਰ ਦੇ ਰੋਮ ਖੜ੍ਹੇ ਹੋ ਗਏ। ਮੈਂ ਕਿਹਾ ਵੀ ਮੈਨੂੰ ਤਾਂ ਪਿਆਰ ਦੇ ਗਏ ਆਪਣਾ, ਤੁਸੀਂ ਵੀ ਮੰਗੋ ਬਾਬਾ ਜੀ ਪਿਆਰ ਬਖਸ਼ਦੇ ਰਹੋ, ਅੰਮ੍ਰਿਤ ਦੇ ਸੋਮੇ ਹੁੰਦੇ ਮਹਾਂਪੁਰਖ। ਇਸ ਕਰਕੇ ਕਿਉਂਕਿ ਟਾਈਮ ਅਸੀਂ ਵੀ ਲੇਟ ਆ, ਬਹੁਤਾ ਸਮਾਂ ਹੋ ਚੁੱਕਿਆ, ਕਿਤੇ ਹੁਣ ਤਾਂ ਵੈਸੇ ਘੱਟ ਜਾਂਦੇ ਹੋਣੇ ਕਿਤੇ, ਪਰ ਫਿਰ ਵੀ ਜਦੋਂ ਕਦੇ ਵੀ ਸਮਾਂ ਆਊਗਾ ਇੱਥੇ ਬਰਸੀ ਦਾ ਹੋਰ, ਫੇਰ ਖੁੱਲ੍ਹ ਕੇ ਵਿਚਾਰਾ ਕਰਾਂਗੇ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ, ਬਾਬਾ ਜੀ ਦਾ ਵੀ। ਅੱਜ ਕਹੀਏ ਬਾਬਾ ਜੀ ਚਲੇ ਗਏ ਨੇ, ਸੰਗਤ ਰੂਪ ਵਿੱਚ ਹੀ ਬੈਠੇ ਨੇ, ਆਹ ਸਾਰਾ ਉਹਨਾਂ ਦਾ ਬੂਟਾ ਲਾਇਆ ਹੋਇਆ, ਇਸ ਕਰਕੇ ਦੂਰ ਨਹੀਂ ਜਾਣਨਾ ਕਦੇ ਵੀ। ਮਹਾਂਪੁਰਖ ਸਦਾ ਸਾਡੇ ਕੋਲ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੋਲ ਨੇ, ਇਹੀ ਮਾਲਕ ਨੇ ਸਾਰਿਆਂ ਦੇ ਸ਼ਬਦ ਸਰੂਪ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਵਿਆਪਕਤਾ ਹੋ ਗਈ ਹੈ। ਮੈਂ ਬਹੁਤਾ ਕੁਛ ਨਹੀਂ ਕਹਿਣਾ ਚਾਹੁੰਦਾ, ਹੁਣ ਬਾਬਾ ਜੀ ਦੇ ਕਹਿਣਾ ਕੋਈ ਸੋਝਦਾ ਵੀ ਨਹੀਂ ਬਾਹਲਾ, ਉਹ ਤਾਂ ਉਹਨਾਂ ਨੇ ਕਹਿ ਤਾ ਵੀ ਬੋਲਣਾ ਨਹੀਂ, ਮੈਂ ਤਾਂ ਬੋਲਣਾ ਨਹੀਂ ਸੀਗਾ ਵੈਸੇ, ਕਿਉਂ ਬੋਲਣਾ ਬਹੁਤ ਔਖਾ ਹੁੰਦਾ, ਮਸਾਂ ਹੀ ਮਨ ਮਾਰ ਕੇ ਬੈਠਾ ਸੀ ਮੈਂ। ਸੋ ਆਓ ਝੁਕਾਓ ਸੀਸ ਸਤਿਗੁਰਾਂ ਦੇ ਅੱਗੇ, ਬਾਬਾ ਜੀ ਨੂੰ ਸਾਰੀਆਂ ਸੰਗਤਾਂ ਸਮੇਤ ਸਾਰੇ ਮਿਲ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।